ਸਵਾਗਤ ਹੈ ਕਿਸਾਨ ਭਰਾਵੋ ਤੁਹਾਡਾ ਸਾਡੇ YouTube channel ਤੇ Facebook page ਤੇ। ਤੇ ਅੱਜ ਦੀ ਜਿਹੜੀ ਅਸੀਂ ਵੀਡੀਓ ਲੈ ਕੇ ਆਏ ਹਾਂ, ਇਹ ਹੈ ਪੰਜਾਬ ਬਜਟ ਦੋ ਹਜ਼ਾਰ ਪੱਚੀ ਤੇ ਛੱਬੀ। ਪੰਜਾਬ ਸਰਕਾਰ ਨੇ ਖੇਤੀ ਤੇ ਪਸ਼ੂ ਪਾਲਣ ਲਈ ਜਿਹੜਾ ਚੌਦਾਂ ਹਜ਼ਾਰ ਪੰਜ ਸੌ ਚੌਵੀ ਕਰੋੜ ਦਾ ਜਿਹੜਾ ਬਜਟ ਬਣਾਇਆ ਤੇ ਇਹ ਜਿਹੜਾ ਟੋਟਲ ਬਜਟ ਦਾ ਜਿਹੜਾ ਛੇ ਪਰਸੈਂਟ ਹਿੱਸਾ। ਤੇ ਜੇ ਆਪਾਂ ਗੱਲ ਕਰੀਏ ਖੇਤੀਬਾੜੀ ਲਈ ਸਬਸਿਡੀ, ਉਹ ਨੌ ਹਜ਼ਾਰ ਨੌ ਸੌ ਬਾਨਵੇਂ ਕਰੋੜ ਤੇ ਪਰਾਲੀ ਸੰਭਾਲ ਲਈ ਜਿਹੜਾ ਪੰਜ ਸੌ ਕਰੋੜ ਹੈ ਤੇ ਪਸ਼ੂ ਪਾਲਣ ਦੇ ਖੇਤਰ ਨੂੰ ਮਜ਼ਬੂਤ ਕਰਨ ਲਈ ਜਿਹੜਾ ਉਹ ਸੱਤ ਸੌ ਚਾਰ ਕਰੋੜ ਰੁਪਈਆ ਜਿਹੜਾ, ਤੇ ਮੱਕੀ ਦੀ ਖੇਤੀ ਕਰਨ ਤੇ ਮਿਲੇਗਾ ਜਿਹੜਾ ਸਤਾਰਾਂ ਹਜ਼ਾਰ ਪੰਜ ਸੌ ਪ੍ਰਤੀ ਏਕੜ ਸਬਸਿਡੀ। ਪੰਜਾਬ ਸਰਕਾਰ ਨੇ ਫਸਲੀ ਵਿਭਿੰਨਤਾ ਪ੍ਰੋਗਰਾਮ ਸ਼ੁਰੂ ਕਰਨ ਲਈ ਇੱਕ ਜਿਹੜੀ ਨਵੀਂ ਯੋਜਨਾ ਸ਼ੁਰੂ ਕੀਤੀ ਹੈ ਵੀ ਜਿਸ ਦੇ ਜਿਹੜਾ ਤਹਿਤ ਜਿਹੜੀ ਸਾਉਣੀ ਦੀ ਮੱਕੀ ਆ, ਮੱਕੀ ਦੀ ਫਸਲਾਂ ਨੂੰ ਬਈ ਉਹਨੂੰ ਉਤਸ਼ਾਹਿਤ ਕਰਨ ਲਈ ਅਤੇ ਤਾਂ ਜੋ ਜਿਹੜਾ ਘੱਟ ਤੋਂ ਘੱਟ ਝੋਨੇ ਦੀ ਜਿਹੜੀ ਉਹ ਫਸਲ ਲਗਾਈ ਜਾਵੇ। ਅਤੇ ਇਸ ਇਹ ਜਿਹੜੀ ਯੋਜਨਾ ਬਠਿੰਡਾ, ਕਪੂਰਥਲਾ ਅਤੇ ਗੁਰਦਾਸਪੁਰ ਦੇ ਜ਼ਿਲ੍ਹਿਆਂ ਵਿੱਚ ਲਾਗੂ ਕੀਤੀ ਜਾਵੇਗੀ। ਅਤੇ ਪੰਜਾਬ ਸਰਕਾਰ ਦਾ ਜਿਹੜਾ ਉਹ ਟੀਚਾ ਵੀ ਜਿਹੜਾ ਇੱਕੀ ਹਜ਼ਾਰ ਹੈਕਟੇਅਰ ਜ਼ਮੀਨ ਝੋਨੇ ਤੋਂ ਬਦਲ ਕੇ ਮੱਕੀ ਵਿੱਚ ਤਬਦੀਲ ਕੀਤੀ ਜਾਵੇ, ਵੀ ਉੱਥੇ ਮੱਕੀ ਦੀ ਫਸਲ ਲਗਾਈ ਜਾਵੇ। ਇਸ ਪ੍ਰੋਗਰਾਮ ਲਈ ਜਿਹੜਾ ਇੱਕ ਸੌ ਪੰਦਰਾਂ ਕਰੋੜ ਦਾ ਬਜਟ ਆ। ਜੇ ਆਪਾਂ ਗੱਲ ਕਰੀਏ ਖੇਤੀਬਾੜੀ ਵਿਸਥਾਰ, ਖੁਰਾਕ ਸੁਰੱਖਿਅਤ, ਬਾਗਬਾਨੀ, ਬੀਜ ਵਿਕਾਸ, ਖਾਣ ਵਾਲੇ ਤੇਲ ਉਤਪਾਦਨ ਅਤੇ ਡਿਜੀਟਲ ਖੇਤੀ ਵਰਗੇ ਮੁੱਖ ਖੇਤਰਾਂ ਲਈ ਇੱਕ ਸੌ ਉਣੰਜਾ ਕਰੋੜ ਦੀ ਜਿਹੜੀ ਉਹ ਵੰਡ ਕੀਤੀ ਹੈ ਤੇ ਬਾਗਬਾਨੀ ਲਈ ਜਿਹੜੀ ਇੱਕ ਸੌ ਸੈਂਤੀ ਕਰੋੜ ਰੁਪਈਏ। ਸੰਗਰੂਰ ਵਿੱਚ ਨਹਿਰੀ ਸਿੰਚਾਈ ਮਜ਼ਬੂਤ ਕਰਨ ਲਈ ਸੌ ਕਰੋੜ ਰੁਪਈਏ ਦਾ ਤੇ ਜੇ ਪਸ਼ੂ ਪਾਲਣ ਅਤੇ ਮੱਛੀ ਪਾਲਣ ਲਈ ਸੱਤ ਸੌ ਚਾਰ ਕਰੋੜ ਰੁਪਈਏ ਦਾ ਜਿਹੜਾ ਬਜਟ ਹੈ ਤੇ ਗੰਨੇ ਦੀ ਜਿਹੜੀ ਖਰੀਦ ਲਈ ਉਹ ਢਾਈ ਸੌ ਕਰੋੜ ਰੁਪਈਆ ਤੇ ਦੁੱਧ ਉਤਪਾਦਕਾਂ ਨੂੰ ਵਿੱਤੀ ਸਹਾਇਤਾ ਦੇਣ ਲਈ ਸੌ ਕਰੋੜ ਰੁਪਈਆ ਤੇ ਜ਼ਿਲ੍ਹਾ ਕੇਂਦਰੀ ਸਹਿਕਾਰੀ ਬੈਂਕ ਦਾ ਪੁਨਰ ਪੂੰਜੀਕਰਨ ਕਰਨ ਲਈ ਸੱ ਪਝੱਤਰ ਕਰੋੜ ਰੁਪਈਆ, ਪੀ ਏ ਸੀ ਐਸ ਪ੍ਰੋਜੈਕਟ ਨੂੰ ਪੂਰਾ ਹੋਣ ਲਈ ਜਿਹੜਾ ਹੈਗਾ ਅਠਾਈ ਕਰੋੜ ਰੁਪਈਏ ਦੀ।
ਜੇ ਆਪਾਂ ਗੱਲ ਕਰੀਏ ਖੇਤੀਬਾੜੀ ਬੀਮਾ ਯੋਜਨਾ, ਉਹਦੇ ਲਈ ਹਜੇ ਸਰਕਾਰ ਨੇ ਕੋਈ ਬਜਟ ਨਹੀਂ ਬਣਾਇਆ।
ਇਹ ਸੀ ਅੱਜ ਦੀ ਜਿਹੜੀ ਖਾਸ ਵੀਡੀਓ ਤੁਹਾਡੇ ਲਈ, ਤੇ ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਫੋਲੋ ਤੇ ਬੈਲ ਆਈਕਨ ਨੂੰ ਜ਼ਰੂਰ ਨੱਪਿਓ ਤਾਂ ਜੋ ਨਵੀਂ ਤੋਂ ਨਵੀਂ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।